ਸਾਡੀ ਸਰਕਾਰ ਨੇ ਕੁਛ ਸੁਣਿਆ ਨਹੀਂ ਹੈਗਾ। ਆ ਤੀਜਾ ਚਾਰ ਮੈਨੂੰ ਪਤਾ ਸਾਡੇ ਮਾਰ ਕੇ ਸੁੱਟੇ ਘਰ ਤਿੰਨਾਂ ਚ ਇੱਕ ਨਹੀਂ ਸਾਨੂੰ ਇਨਸਾਫ ਨਹੀਂ ਹੋਣੇ, ਕੋਈ ਇਨਸਾਫ ਨਹੀਂ ਹੋਣਾ। ਇਹਨਾਂ ਨੂੰ ਬੰਦਾ ਅੰਦਰ ਵਾੜਿਆ ਆ ਬੰਦਾ ਅੰਦਰ ਵਾੜਿਆ ਇਨਸਾਫ ਨਹੀਂ ਕਰਾਂਦੇ ਕੋਈ ਇਨਸਾਫ ਨਹੀਂ ਕਰਾਂਦੇ ਇਹਨਾਂ ਪੈਸਾ ਲੈ ਕੇ ਖਾ ਲਿਆ ਆ। ਉਹਨਾਂ ਨੂੰ ਅੰਦਰ ਮਾਰ ਕੇ ਬੈਠੇ
ਹੁਣ ਤੁਸੀਂ ਧਰਨਾ ਲਾਉਣਾ
ਉਈ
ਤੇ ਗੱਲ ਕੀ ਹੋਈ ਹੈ?
ਪਤਾ ਨਹੀਂ ਉਹਨੂੰ ਘਰੋਂ ਸੱਦ ਕੇ ਲੈ ਗਿਆ।
ਕੌਣ ਲੈ ਗਿਆ?
ਸੁਖਾਈ ਉਹਦੇ ਨਾਲ ਗਿਆ।
ਗੱਲ ਦੱਸੋ ਕਰਨੀ ਹੈ
ਰੋ ਕੇ ਨਹੀਂ ਰੋ ਕੇ ਦੀ
ਉਹ ਜਦੋਂ ਘਰੋਂ ਗਿਆ।
ਆਹ ਵੇਖੋ ਪੈਰ ਮੇਰਾ ਨਾਮ ਛਿੰਦੀ।
ਤੇ ਤੁਸੀਂ ਕੀ ਲੱਗਦੇ ਕੀ ਗੱਲ ਹੋਈ ਹੈ?
ਉਹਦੀ ਭੂਆ। ਇਹਨਾਂ ਨੇ ਗਿਆ ਘਰੋਂ ਚੰਗਾ ਭਲਾ ਗਿਆ, ਸਾਰੇ ਇਹਨਾਂ ਨੇ ਮਾਰ ਦਿੱਤਾ ਸਾਡਾ ਮੁੰਡਾ। ਵੇਖੋ ਸਹੀ ਕਿਤਨਾ ਘਾਇਲ ਕੀਤਾ ਵਾ।
ਗੱਲ ਦੱਸੋ ਹੋਈ ਕੀ ਹੈ?
ਗੱਲ ਕੁਛ ਨਹੀਂ ਹੈ, ਉਹ ਮੁੰਡਾ ਜਿਹੜਾ ਨਾਲ ਅੰਦਰ ਹੈ ਨਾ, ਉਹ ਕਹਿੰਦਾ ਵੀ ਇਹਨਾਂ ਨੇ ਮਾਰਿਆ ਮ- ਦੋਵਾਂ ਜੀਆਂ ਨੇ।
ਕਿੰਨਾ ਦੋਵਾਂ ਜੀਆਂ ਨੂੰ
ਹਰੂਵਾਲ ਦੇ ਨੇ ਜਿਹੜੇ ਸ਼ਰਾਬ ਵੇਚਦੇ ਸਰੇ ਹਮ। ਦੇਸੀ ਸਰਕਾਰ ਕੁਛ ਕਰਦੀ ਨਹੀਂ। ਸਰਕਾਰ ਕਾਦੀ ਬਣੀ ਆ ਜਦੋਂ ਇਨਸਾਫ ਨਹੀਂ ਕਰਦੀ? ਇਹ ਗਰੀਬਾਂ ਦੀ ਕਿਉਂ ਨਹੀਂ ਸੁਣਦੇ? ਹੁਣ ਇਹਨਾਂ ਨੇ ਪੈਸੇ ਖਾ ਲਏ, ਬੰਦਾ ਆਪ ਕਰ ਦਿੱਤਾ ਇਹਨਾਂ ਨੇ। ਅਸੀਂ ਕੀ ਕਰੀਏ? ਸਾਰਾ ਬਾਬੇ ਲਾ ਲਾ ਕੇ ਬੰਦੇ ਬਾਹਰ ਕੱਢੀ ਜਾਂਦੇ ਆ। ਅਸੀਂ ਕਿੱਧਰ ਨੂੰ ਜਾਈਏ? ਗਰੀਬ ਲੋਕ ਆ। ਕਿਉਂ ਨਹੀਂ ਸੁਣਦੇ? ਇੱਕ ਸਾਡਾ ਬੰਦਾ ਮਾਰਤਾ, ਇੱਕ ਸਾਡੀ ਸੁਣਾਈ ਨਹੀਂ ਹੁੰਦੀ। ਅਸੀਂ ਕੀ ਕਰੀਏ?
ਕੀ ਕਹਿੰਦੇ ਆ ਪੁਲਿਸ ਵਾਲੇ?
ਕੁਛ ਨਹੀਂ, ਪੈਸੇ ਖਾ ਲਏ ਆ।
ਉਹਦੀ ਅਜੇ ਤੱਕ ਲਾਸ਼ ਨਹੀਂ
ਉਹਦੀ ਲਾਸ਼ ਨਹੀਂ ਆਉਂਦੀ, ਪੋਸਟ ਮਾਸਟਰ ਨਹੀਂ ਕਰਨ ਦੇ।
ਕੱਲ ਸਵੇਰ ਦੀ ਰਾਤ ਸੁੱਟੀ
ਓਏ ਫੋਟੋ ਇਹਨਾਂ ਕੋਲ ਉਹਦੇ ਸਾਲੇ ਕੋਲ।
ਜਨਾਨੀ ਉਹਦੀ ਆ ਜੇ।
ਤੇ ਪੈਗ ਲਾਉਣ ਗਏ ਜੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ
ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਂ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਵਾਲਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ ਨਜਾਇਜ਼ ਕਰਦੇ ਆ ਅੱਛਾ ਤੇ ਕਿੱਦਾਂ ਕਤਲ ਕੀਤਾ ਉਹਦਾ?
ਦੇਸ ਦੇਸੀ ਹਾਂਜੀ ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਅਹ, ਕੀ ਕਾਰਵਾਈ ਪੁਲਿਸ ਕਹਿੰਦੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਹੁਣ ਕੀ ਗਿਆ ਵਾ ਕਾਰਵਾਈ ਕਰ।
ਹਾਂਜੀ ਹਾਂਜੀ ਮੈਂ
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਤੂੰ ਉੱਥੋਂ ਕਿੱਦਾਂ
ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਮੈਂ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਮੈਂ ਗਿਆ ਤੇ ਅੱਗੋਂ ਆਪਣਾ ਕਾਲਾਂ ਵਾਲੀ।
ਪੈਟਰੋਲ ਪੰਪ ਲਾਗੇ ਆ ਗਿਆ ਤਾਂ ਗੋਏ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਮੈਂ ਕਿਹਾ ਉੱਥੇ ਤੇ ਅਹ, ਹਰੂਆ ਲਿਆ ਤੇ ਮੁੜ ਕੇ ਆਪਾਂ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਗੋਲੀ ਥੱਲੇ ਪਈ।
ਹਾਂਜੀ।
ਜਿਹਦੀ ਡੈਥ ਹੋ ਚੁੱਕੀ ਹੈ। ਉਹਦੇ ਸੰਬੰਧ ਵਿੱਚ ਅਸੀਂ ਅੱਜ ਉਹਨਾਂ ਦਾ ਬਿਆਨ ਲਿਖ ਕੇ ਪੋਸਟਮਾਰਟਮ ਲਈ ਭੇਜਿਆ ਸੀ। ਤੇ ਹੁਣ ਇਹ ਪਰਿਵਾਰ ਵਿੱਚ ਕੋਈ ਹੋਰ ਤੱਥ ਪੇਸ਼ ਕਰਨਾ ਚਾਹੁੰਦਾ ਅਸੀਂ ਐਜ਼ ਪਰ ਲਾ ਜੋ ਬਣਦੀ ਕਾਨੂੰਨੀ ਕਾਰਵਾਈ ਕਰ
ਪਰਿਵਾਰ ਕਹਿ ਰਿਹਾ ਪਹਿਲੀ ਗੱਲ ਤੁਸੀਂ ਕਹਿ ਰਹੇ ਕਿ ਪੋਸਟਮਾਰਟਮ ਵਾਸਤੇ ਭੇਜਤਾ ਹੈ, ਕਹਿੰਦੇ ਪੋਸਟਮਾਰਟਮ ਨਹੀਂ ਕਰਵਾ ਰਹੀ ਪੁਲਿਸ ਜਿਸ ਕਰਕੇ ਇਹ ਧਰਨਾ ਲਾਇਆ।
ਠੀਕ ਹੈ, ਹੋ ਸਕਦਾ ਮੇ ਵੀ ਪੋਸੀਬਲ ਇਹਨਾਂ ਨੂੰ ਕੋਈ ਡਾਊਟ ਹੈ, ਪਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਜਿਹੜਾ ਚਸ਼ਮਦੀਦ ਤੁਸੀਂ ਇੱਕ ਮੁੰਡਾ ਫੜਿਆ ਦਾ ਵਾ, ਉਹ ਕਿਸ ਬਣਾ ਤੇ ਫੜਿਆ? ਇਹ ਉਹ ਤੇ ਕਹਿ ਰਿਹਾ ਵੀ ਕਤਲ ਜਿਹਨਾਂ ਨੇ ਕੀਤਾ ਉਹਨਾਂ ਦਾ ਨਾਂ ਲੈ ਰਿਹਾ ਇਹ ਪਰਿਵਾਰ ਵੀ ਨਾਮ ਲੈ ਰਿਹਾ ਉਹਨਾਂ ਦਾ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਸਭ ਕੁਝ ਸਾਹਮਣੇ ਆ ਜਾਏਗਾ।
ਨਹੀਂ ਸਰ, ਜਿਹੜਾ ਮੁੰਡਾ ਫੜਿਆ ਵਾ, ਮੈਂ ਕਿਹਾ ਵੀ ਉਹਨੂੰ ਕਦੋਂ ਤੱਕ ਅਹ, ਉਹ ਦੋਸ਼ੀ ਆ ਜਾਂ ਉਹਨੂੰ ਰਿਹਾ ਕਰ ਦੇਣਾ?
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਥ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਅਜਿਹਾ ਧਰਨਾ ਲੱਗਾ ਇਹ- ਇਹਦਾ
ਅਸੀਂ ਬਿਨਾਂ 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 ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ ਅੱਜ ਪਰ ਲਾ ਵਿਦਆਊਟ ਐਨੀ ਡਿਲੇ ਕਰ ਰਹੇ ਹਾਂ।
ਪਰ ਇਹ ਪਰਿਵਾਰਕ ਤੇ ਅਹ, ਨਾਮ ਲੈ ਕੇ ਕਹਿ ਰਿਹਾ ਕਿ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ, ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਣਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪਾਕ ਤੇ ਸਾਫ ਕਰ ਰਹੇ ਹਾਂ।
ਨਹੀਂ, ਉਹ ਠੀਕ ਆ ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ 302 ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਾਂਗੇ।
ਆਫਟਰ ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ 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 ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਇਹਨਾਂ ਨੇ ਕਿ ਦੋਸ਼ ਲਾਏ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਉਹਨੂੰ ਬੁਲਾਇਆ ਸੀ।
ਹਾਂਜੀ, ਤੁਹਾਡਾ ਰਾਤ ਦਾ ਰੱਖਿਆ ਹੋਇਆ?
ਨਹੀਂ ਜੀ, ਬੁਲਾਇਆ ਨਹੀਂ
ਨਹੀਂ ਸਰ, ਇਹ ਕਹਿ ਰਿਹਾ ਰਾਤ ਦਾ ਬੰਦਾ ਅੰਦਰ ਆ, ਇਹ ਉਹ ਸਾਡਾ ਬੰਦਾ ਕਦੋਂ ਛੱਡਣਗੇ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦੇਣਾ ਜੀ।
ਠੀਕ।